ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਿਹੜੇ ਆਪਾਂ ਸੂਟ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਹੈਗੇ ਨੇ ਸ਼ਿਮਰ ਕਾਟਨ ਤੇ। ਕਾਟਨ ਸ਼ਿਮਰ ਦੇ ਸੂਟ ਨੇ ਇਹ। ਇਹਨਾਂ ਦੇ ਨਾਲ ਦੁਪੱਟਾ ਗਾ। ਤੁਸੀਂ ਕਲਰ ਦੇਖ ਸਕਦੇ ਹੋ, ਡਿਜ਼ਾਈਨਿੰਗ ਦੇਖ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਆ ਡਿਜ਼ਾਈਨਿੰਗ ਆ। ਬਿਲਕੁਲ ਸੌਫਟ ਦੁਪੱਟਾ ਰਹਿਣ ਵਾਲਾ ਜਿਹੜਾ ਮਸਲੀਨ ਦਾ ਗਾ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਗਾ। ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾ ਹੋਵੇ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਆਪਣਾ ਦੂਸਰਾ ਚੈਨਲ ਹੈਗਾ ਰਾੜਾ ਸਾਹਿਬ ਬੁਟੀਕ ਹਾਊਸ। ਪਲੀਜ਼ ਤੁਸੀਂ ਚੈਨਲ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਸੋਹਣੇ ਸੋਹਣੇ ਸੂਟ ਦੇਖ ਸਕਣ ਤੇ ਆਪਣੇ ਨਾਲ ਜੁੜ ਸਕਣ। ਸੂਟਾਂ ਦਾ ਰੇਟ ਆਪਣਾ ਬਹੁਤ ਜ਼ਿਆਦਾ ਰੀਜ਼ਨੇਬਲ ਹੁੰਦਾ ਗਾ। ਦੇਖ ਸਕਦੇ ਹੋ ਕਲਰ ਡਿਜ਼ਾਈਨ ਸੂਟਾਂ ਦੇ ਕਿੰਨੇ ਜ਼ਿਆਦਾ ਸੋਹਣੇ ਨੇ, ਉਨੇ ਜ਼ਿਆਦਾ ਸੋਹਣੇ ਦੁਪੱਟੇ ਲੱਗੇ ਹੋਏ ਨੇ। ਜਿੱਦਾਂ ਹੁਣ ਫੈਸਟੀਵਲ ਸੀਜ਼ਨ ਆ ਰਿਹਾ ਗਾ, ਕਈ ਭੈਣਾਂ ਵਰਕ ਨਹੀਂ ਪਸੰਦ ਕਰਦੀਆਂ ਹੈਗੀਆਂ, ਸਿੰਪਲ ਸੂਟ ਪਸੰਦ ਕਰਦੀਆਂ ਨੇ, ਉਹਨਾਂ ਦੇ ਰਿਗਾਰਡਿੰਗ ਬਹੁਤ ਜ਼ਿਆਦਾ ਵਧੀਆ ਸੂਟ ਨੇ। ਇਹ ਸੀ ਅੱਜ ਵਾਲੀ ਵੀਡੀਓ ਆਪਣੀ। ਧੰਨਵਾਦ।